ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਕਿ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਬਹੁਤ ਹੀ ਪਸੰਦ ਆਵੇਗੀ। ਜੇਕਰ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦੇਣਾ ਜੀ। ਸਾਧ ਸੰਗਤ ਜੀ, ਜਿਹੜੇ ਭੈਣ ਭਰਾ ਨਸ਼ਾ ਕਰਦੇ ਹਨ ਤੇ ਉਹ ਚਾਹੁੰਦੇ ਵੀ ਹੁੰਦੇ ਨੇ ਕਿ ਨਸ਼ਾ ਛੱਡੀਏ, ਪਰ ਚਾਹ ਕੇ ਵੀ ਉਹ ਨਸ਼ਾ ਛੱਡ ਨਹੀਂ ਸਕਦੇ, ਕਿਉਂਕਿ ਸੰਗਤ ਜੀ ਕੁਝ ਮਾੜੀਆਂ ਚੀਜ਼ਾਂ ਉਹਨਾਂ ਨੂੰ ਇਹ ਨਸ਼ੇ ਤੋਂ ਦੂਰ ਨਹੀਂ ਹੋਣ ਦਿੰਦੀਆਂ। ਤੇ ਉਸੇ ਨਾਲ ਜਿਹੜਾ ਅੱਜ ਦਾ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਇਸ ਨੂੰ ਤੁਸੀਂ ਸ਼ਨੀਵਾਰ ਜਾਂ ਐਤਵਾਰ ਜਾਂ ਸੋਮਵਾਰ ਦੀ ਰਾਤ ਨੂੰ ਕਰਨਾ ਹੈ। ਆਪਣੀ ਰਸੋਈ ਘਰ ਦੀ ਇਹ ਇੱਕ ਚੀਜ਼ ਨੂੰ ਚੁਟਕੀ ਭਰ ਲੈ ਕੇ ਤੁਸੀਂ ਤੁਸੀਂ ਇਸ ਜਗ੍ਹਾ ਤੇ ਜਲਾ ਦਿਓ। ਇਸ ਦੇ ਨਾਲ ਤੁਹਾਡੇ ਘਰ ਦਾ ਜਿਹੜਾ ਵੀ ਫੈਮਿਲੀ ਮੈਂਬਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਕਰਦਾ ਹੈ, ਉਹ ਸਭ ਚੀਜ਼ਾਂ ਤੋਂ ਦੂਰ ਹੋ ਜਾਵੇਗਾ। ਕਿਉਂਕਿ ਕਈ ਵਾਰ ਮਨੁੱਖ ਭੈੜੀ ਸੰਗਤ ਦੇ ਵਿੱਚ ਪੈ ਜਾਂਦੇ ਹਨ, ਜਿਸ ਦੇ ਕਰਕੇ ਸੰਗਤ ਜੀ ਉਹ ਹਟਣਾ ਵੀ ਚਾਹੁੰਦੇ ਹੋਣ ਤਾਂ ਹਟ ਨਹੀਂ ਪਾਉਂਦੇ। ਇਸ ਤਰ੍ਹਾਂ ਜੋ ਅੱਜ ਦਾ ਉਪਾਅ ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲਾ ਹੈ, ਕਿਉਂਕਿ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਜੇਕਰ ਸ਼ਰਾਬ ਤੋਂ ਇਲਾਵਾ ਕੋਈ ਹੋਰ ਨਸ਼ੇ ਦੇ ਵਿੱਚ ਮਨੁੱਖ ਹੋਵੇ ਤਾਂ ਉਸ ਨੂੰ ਅਸੀਂ ਕਿਸ ਤਰ੍ਹਾਂ ਨਸ਼ਾ ਛੁਡਵਾ ਸਕਦੇ ਹਾਂ। ਤਾਂ ਇਹ ਜਿਹੜਾ ਅੱਜ ਦਾ ਉਪਾਅ ਹੈ, ਇਹ ਤੁਹਾਨੂੰ ਦੱਸਾਂਗੇ ਕਿ ਹਰ ਤਰ੍ਹਾਂ ਦਾ ਨਸ਼ਾ ਜਿਹੜਾ ਇਸ ਉਪਾਅ ਦੇ ਨਾਲ ਇਸ ਉਪਾਅ ਦੇ ਨਾਲ ਛੁਡਾਇਆ ਜਾ ਸਕਦਾ ਹੈ। ਇਹ ਇੱਕ ਛੋਟਾ ਜਿਹਾ ਉਪਾਅ ਹੈ। ਸਾਧ ਸੰਗਤ ਜੀ, ਤੁਹਾਡੀ ਇਸ ਮੁਸ਼ਕਲ ਦਾ ਹੱਲ ਹੋ ਸਕਦਾ ਹੈ। ਇਸ ਕਰਕੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਸੰਗਤ ਜੀ, ਹੁਣ ਆਪਾਂ ਸਾਡੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕਈ ਭੈਣ ਭਰਾਵਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਵੀ ਨਹੀਂ ਰੁਕਦਾ, ਪੈਸਾ ਆਉਂਦਾ ਹੈ, ਸਾਡੇ ਘਰ ਵਿੱਚ ਬਰਕਤ ਨਹੀਂ ਪੈਂਦੀ। ਪਰ ਸਾਧ ਸੰਗਤ ਜੀ, ਕਈ ਘਰਾਂ ਦੇ ਵਿੱਚ ਪੈਸਾ ਆਉਂਦਾ ਵੀ ਹੈ ਤੇ ਉਹ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਵਿੱਚ ਪੈਸਾ ਨਹੀਂ, ਸਾਡੇ ਘਰ ਵਿੱਚ ਪੈਸਾ ਨਹੀਂ ਖੜਦਾ। ਦੇਖੋ, ਜੇ ਆਪਾਂ ਚਾਹੀਏ ਤਾਂ ਆਪਾਂ ਵੀਹ ਹਜ਼ਾਰ ਰੁਪਏ ਨਾਲ ਗੁਜ਼ਾਰਾ ਕਰ ਸਕਦੇ ਹਾਂ, ਇੱਕ ਹਜ਼ਾਰ ਨਾਲ ਵੀ ਗੁਜ਼ਾਰਾ ਕਰ ਸਕਦੇ ਹਾਂ। ਜੇ ਆਪਾਂ ਚਾਹੀਏ ਤਾਂ ਹਜ਼ਾਰ ਰੁਪਏ ਨਾਲ ਵੀ ਇੱਕ ਘੰਟੇ ਵਿੱਚ ਖਰਚ ਕਰ ਸਕਦੇ ਹਾਂ। ਇੱਥੇ ਤਾਂ ਆਪਣੀ ਸਮਝਦਾਰੀ ਹੁੰਦੀ ਹੈ, ਪਰ ਇਸ ਦੇ ਨਾਲ ਸਾਧ ਸੰਗਤ ਜੀ ਤੁਹਾਨੂੰ ਇੱਕ ਛੋਟਾ ਜਿਹਾ ਇਸ ਦਾ ਉਪਾਅ ਵੀ ਸਾਂਝਾ ਕਰਾਂਗੇ। ਇੱਕ ਗੱਲ ਤੁਸੀਂ ਨੋਟ ਕਰਦੇ ਹੋਵੋਗੇ ਕਿ ਪਹਿਲਾਂ ਤੁਹਾਡੇ ਘਰ ਦੇ ਵਿੱਚ ਕਾਫੀ ਪੈਸਾ ਸੀ। ਜਾਂ ਫਿਰ ਇੱਦਾਂ ਦੇ ਕਈ ਭੈਣ ਭਰਾ ਤੁਸੀਂ ਦੇਖੇ ਹੋਣਗੇ ਕਿ ਉਹਨਾਂ ਦੇ ਕੋਲ ਕਾਫੀ ਪੈਸਾ ਹੁੰਦਾ ਹੈ ਤੇ ਉਹ ਲੋਕਾਂ ਨੂੰ ਦਿਖਾਉਣ ਦੇ ਲਈ, ਲੋਕ ਦਿਖਾਵਾ ਕਰਨ ਲਈ ਉਹ ਆਪਣਾ ਸਾਰਾ ਕੁਝ ਖਰਾਬ ਕਰ ਲੈਂਦੇ ਨੇ। ਜੋ ਆਪਣਾ ਥੋੜ੍ਹੀ ਬਹੁਤ ਬਚਤ ਹੁੰਦੀ ਹੈ, ਸੇਵਿੰਗ ਹੁੰਦੀ ਹੈ, ਉਹ ਵੀ ਦਿਖਾਵੇ ਦੇ ਵਿੱਚ ਖਰਾਬ ਕਰ ਲੈਂਦੇ ਨੇ। ਫਿਰ ਕਹਿੰਦੇ ਨੇ ਕਿ ਸਾਡੇ ਘਰ ਵਿੱਚ ਪੈਸਾ ਨਹੀਂ ਖੜਦਾ। ਇਸੇ ਤਰ੍ਹਾਂ ਇੱਕ ਪਰਿਵਾਰ ਸੀ ਤੇ ਉਹ ਇਹਨਾਂ ਚੀਜ਼ਾਂ ਤੋਂ ਬਹੁਤ ਹੀ ਜ਼ਿਆਦਾ ਦੁਖੀ ਰਹਿੰਦਾ ਸੀ। ਉਹਨਾਂ ਦੇ ਘਰ ਦੇ ਵਿੱਚ ਨਸ਼ਾ ਵੀ ਬਹੁਤ ਜ਼ਿਆਦਾ ਸੀ ਤੇ ਜਿਹੜਾ ਉਹਦੇ ਘਰ ਦੇ ਵਿੱਚ ਪੈਸਾ ਹੁੰਦਾ ਸੀ ਉਹ ਰੁਕਦਾ ਨਹੀਂ ਸੀ। ਉਹਨਾਂ ਨੂੰ ਕਿਸੇ ਭੈਣ ਭਰਾ ਨੇ ਇਹ ਕਿਹਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਤਾਂ ਪਾਠ ਪੂਜਾ ਆਪ ਕਰਿਆ ਕਰੋ ਤੇ ਜਾਂ ਇੱਕ ਵਾਰ ਆਪਣੇ ਘਰ ਦੇ ਵਿੱਚ ਤੁਸੀਂ ਪਾਠ ਪੂਜਾ ਜ਼ਰੂਰ ਕਰਵਾਓ। ਉਹਨਾਂ ਦਾ ਇਹ ਕਹਿਣਾ ਸੀ ਕਿ ਜਦੋਂ ਵੀ ਅਸੀਂ ਪਾਠ ਪੂਜਾ ਕਰਨ ਜਾਂ ਕਰਵਾਉਣ ਦਾ ਨਾਮ ਲੈਂਦੇ ਹਾਂ, ਸਾਡੇ ਮੂੰਹ ਦੇ ਵਿੱਚੋਂ ਅਨਾਪ ਸ਼ਨਾਪ ਗਾਲੀ ਗਲੋਚ ਸ਼ਬਦ ਨਿਕਲਣੇ ਸ਼ੁਰੂ ਹੋ ਜਾਂਦੇ ਹਨ। ਦੇਖੋ, ਜਿਹੜਾ ਵੀ ਮਨੁੱਖ ਨਸ਼ਾ ਕਰਦਾ ਹੈ ਉਹਦੇ ਤੇ ਮਾੜੀਆਂ ਰੂਹਾਂ ਦਾ ਜ਼ਰੂਰ ਅਸਰ ਹੁੰਦਾ ਹੈ। ਉਹ ਮਾੜੀਆਂ ਰੂਹਾਂ ਸਾਧ ਸੰਗਤ ਜੀ ਉਸ ਮਨੁੱਖ ਤੋਂ ਇਹ ਸਭ ਚੀਜ਼ਾਂ ਕਰਵਾਉਂਦੀਆਂ ਨੇ ਤੇ ਇਹਨਾਂ ਚੀਜ਼ਾਂ ਤੋਂ ਸਾਡਾ ਬਚਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜੇਕਰ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਗਏ ਤਾਂ ਅਸੀਂ ਗੁਰ ਅਸੀਂ ਗੁਰਬਾਣੀ ਦੇ ਲੜ ਲੱਗ ਜਾਵਾਂਗੇ। ਜਿਸ ਕਰਕੇ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਜਿਹੜੇ ਵੀ ਭੈਣ ਭਰਾ ਗਲਤ ਰਿਸ਼ਤਿਆਂ ਤੇ ਜਿਹੜੇ ਵੀ ਭੈਣ ਭਰਾ ਗਲਤ ਰਸਤਿਆਂ ਤੇ ਤੁਰੇ ਹਨ, ਖਾਸ ਕਰਕੇ ਇਸ ਵੀਡੀਓ ਦੇ ਵਿੱਚ ਦੱਸੇ ਗਏ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਨ ਕਿ ਗਲਤ ਰਸਤੇ ਮਤਲਬ ਕਿ ਜਿਨ੍ਹਾਂ ਦੇ ਸ਼ਰਾਬ, ਨਸ਼ਾ, ਪੈਸਾ ਨਹੀਂ ਖੜਦਾ, ਉਹ ਇਸ ਵੀਡੀਓ ਨੂੰ ਜ਼ਰੂਰ ਦੇਖਣ। ਇਹ ਕੋਈ ਵਹਿਮ ਭਰਮ ਨਹੀਂ ਹੈ। ਇਸ ਨੂੰ ਸਿਰਫ ਇੱਕ ਆਪਣੇ ਘਰ ਦੇ ਵਿੱਚ ਉਸੇ ਹੀ ਭੈਣ ਭਰਾ ਨੇ ਕਰਨਾ ਹੈ ਜੋ ਇਸ ਚੀਜ਼ ਤੋਂ ਪਰੇਸ਼ਾਨ ਹੈ। ਸ਼ਰਾਬ, ਪੈਸਾ, ਸ਼ਰਾਬ ਤੋਂ ਦੁਖੀ ਨੇ ਤੇ ਪੈਸਾ ਖੜਨਾ, ਪੈਸਾ ਨਾ ਖੜਨਾ, ਨਸ਼ਾ ਕਿਸੇ ਵੀ ਤਰ੍ਹਾਂ ਦਾ ਜੋ ਵੀ ਪਹਿਲਾਂ ਉਸ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਰਾਤ ਨੂੰ ਜਾਂ ਐਤਵਾਰ ਦੀ ਰਾਤ ਜਾਂ ਸੋਮਵਾਰ ਦੇ ਸਮੇਂ ਜਦੋਂ ਵੀ ਮਰਜ਼ੀ ਕਰ ਸਕਦੇ ਹੋ। ਇਸ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਇੱਕ ਵਾਈਟ ਪੇਪਰ ਲੈਣਾ ਹੈ। ਚਿੱਟਾ ਪੇਪਰ ਬਿਲਕੁਲ ਪਲੇਨ ਹੋਵੇ ਤੇ ਉਸ ਦੇ ਉੱਤੇ ਸਾਧ ਸੰਗਤ ਜੀ ਤੁਸੀਂ ਬਲੈਕ ਪੈਨ ਦੇ ਨਾਲ, ਮਤਲਬ ਕਾਲੇ ਪੈਨ ਦੇ ਨਾਲ ਆਪਣੀਆਂ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਨੂੰ ਲਿਖਣਾ ਸ਼ੁਰੂ ਕਰ ਦਿਓ। ਤੇ ਜਿਵੇਂ ਇੱਕ ਪਰੇਸ਼ਾਨੀ ਤੁਹਾਡੀ ਤੇ ਤੁਹਾਡੇ ਘਰ ਵਿੱਚ ਪੈਸਾ ਨਹੀਂ ਰੁਕਦਾ, ਜਿਸ ਤਰ੍ਹਾਂ ਮੰਨ ਲਓ ਤੁਹਾਡੇ ਘਰ ਵਿੱਚ ਪੈਸਾ ਨਹੀਂ ਰੁਕਦਾ, ਤੁਹਾਨੂੰ ਪੈਸਾ ਚਾਹੀਦਾ ਹੈ, ਤੁਸੀਂ ਉਸ ਪਰੇਸ਼ਾਨੀ ਦਾ ਸਿਰਫ ਇੱਕ ਹੀ ਸ਼ਬਦ ਲਿਖਣਾ, ਪੈਸਾ। ਜਿਵੇਂ ਤੁਹਾਡੇ ਘਰ ਦੇ ਵਿੱਚ ਬਿਮਾਰੀ ਹੈ, ਦੁੱਖ ਤਕਲੀਫ ਹੈ, ਇਹ ਜਿੰਨੀਆਂ ਤੁਹਾਡੀਆਂ ਪਰੇਸ਼ਾਨੀਆਂ ਹਨ ਤਾਂ ਕੋਈ ਇਹ ਤਾਂ ਕਹੇਗਾ ਨਹੀਂ ਕਿ ਸਾਡੇ ਘਰ ਦੇ ਵਿੱਚ ਬਿਮਾਰੀ ਆਵੇ ਜਾਂ ਸਾਡੇ ਘਰ ਦੇ ਵਿੱਚੋਂ ਪੈਸਾ ਜਾਵੇ।
ਇਸ ਕਰਕੇ ਬਿਮਾਰੀ ਵਾਲੀ ਜੋ ਤੁਹਾਡੀ ਪਰੇਸ਼ਾਨੀ ਹੋਵੇਗੀ, ਉਸ 'ਤੇ ਤੁਸੀਂ ਬਿਮਾਰੀ ਲਿਖ ਦੇਣੀ। ਕਹਿਣ ਤੋਂ ਭਾਵ ਕਿ ਜਿਹੜੀ ਵੀ ਤੁਹਾਨੂੰ ਕੋਈ ਵੀ ਪਰੇਸ਼ਾਨੀ ਹੋਵੇਗੀ, ਮੁਸ਼ਕਲ ਹੋਵੇਗੀ, ਉਸ ਦਾ ਪਹਿਲਾ ਸ਼ਬਦ ਤੁਸੀਂ ਉਸ ਕਾਗਜ਼ ਦੇ ਉੱਤੇ ਇੱਕੋ ਹੀ ਸ਼ਬਦ ਲਿਖਣਾ ਜੋ ਤੁਹਾਨੂੰ ਪ੍ਰੋਬਲਮ ਹੋਵੇਗੀ, ਉਹ ਵੀ ਕਾਲੇ ਪੈਨ ਦੇ ਨਾਲ ਬਲੈਕ ਪੇਪਰ ਦੇ ਉੱਤੇ ਕਿਸੇ ਵੀ ਚੀਜ਼ ਦੇ ਨਾਲ ਤੁਸੀਂ ਆਪਣੀਆਂ ਪਰੇਸ਼ਾਨੀਆਂ ਸਾਰੀਆਂ ਹੀ ਲਿਖ ਲੈਣੀਆਂ ਨੇ। ਇਸ ਤਰ੍ਹਾਂ ਸਾਧ ਸੰਗਤ ਜੀ, ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਨੇ ਤੁਸੀਂ ਓਨੀਆਂ ਹੀ ਲਿਖ ਸਕਦੇ ਹੋ, ਪਰ ਇੱਕ ਇੱਕ ਸ਼ਬਦ ਲਿਖਣਾ। ਇਹ ਲਿਖਣ ਤੋਂ ਬਾਅਦ ਤੁਸੀਂ ਅਜਵਾਇਨ ਲੈਣੀ ਹੈ। ਸਾਰੇ ਹੀ ਭੈਣ ਭਰਾਵਾਂ ਦੇ ਘਰਾਂ ਦੇ ਵਿੱਚ ਅਜਵਾਇਨ ਜ਼ਰੂਰ ਹੁੰਦੀ ਹੈ, ਕਿਉਂਕਿ ਸਾਰੀਆਂ ਭੈਣਾਂ ਆਪਣੀ ਰਸੋਈ ਦੇ ਵਿੱਚ ਅਜਵਾਇਨ ਨੂੰ ਜ਼ਰੂਰ ਵਰਤਦੀਆਂ ਨੇ। ਪਰ ਜੇਕਰ ਤੁਹਾਡੇ ਘਰ ਵਿੱਚ ਨਹੀਂ ਹੈ ਤਾਂ ਤੁਸੀਂ ਕਿਸੇ ਵੀ ਸਟੋਰ 'ਤੇ ਜਾ ਕੇ, ਕਰਿਆਨਾ ਸਟੋਰ 'ਤੇ, ਉੱਥੋਂ ਇਹ ਅਜਵਾਇਨ ਲੈ ਸਕਦੇ ਹੋ। ਜਿਹੜੇ ਵੀ ਕਾਗਜ਼ 'ਤੇ ਤੁਸੀਂ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਲਿਖੀਆਂ ਨੇ, ਉਸ ਕਾਗਜ਼ ਦੇ ਉੱਪਰ ਤੁਸੀਂ ਅੱਠ ਚੁਟਕੀਆਂ ਅਜਵਾਇਨ ਦੀਆਂ ਪਾ ਲੈਣੀਆਂ ਹਨ, ਕਿਉਂਕਿ ਸੰਗਤ ਦੀ ਜਿਹੜੀ ਅਜਵਾਇਨ ਹੁੰਦੀ ਹੈ, ਇਹ ਰਾਹੂ ਤੇ ਸ਼ਨੀ ਨੂੰ ਸ਼ਾਂਤ ਕਰ ਦਿੰਦੀ ਹੈ। ਇਸ ਤਰ੍ਹਾਂ ਤੁਸੀਂ ਅੰਗੂਠੇ ਤੇ ਦੋ ਉਂਗਲੀਆਂ ਦੇ ਸਹਾਰੇ ਨਾਲ ਇੱਕ ਆਪਾਂ ਚੁਟਕੀ ਬਣਾ ਲੈਣੀ ਹੈ। ਉਹ ਚੁਟਕੀਆਂ ਅੱਠ ਤੁਸੀਂ ਪਾਉਣੀਆਂ ਨੇ। ਅਜਵਾਇਨ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਕਾਗਜ਼ ਨੂੰ ਫੋਲਡ ਕਰ ਲੈਣਾ ਹੈ ਤੇ ਤੁਸੀਂ ਆਪਣੇ ਸਾਰੇ ਘਰ ਦੇ ਵਿੱਚ ਇੱਕ ਚੱਕਰ ਲਗਾ ਕੇ ਆਉਣਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਸੰਗਤ ਜੀ, ਤੁਸੀਂ ਉਸੇ ਹੀ ਮੁੱਠੀ ਦੇ ਵਿੱਚ ਜੋ ਤੁਸੀਂ ਫੜੀ, ਜਿਸ ਵਿੱਚ ਤੁਸੀਂ ਇਸ ਨੂੰ ਫੜਿਆ ਹੋਵੇਗਾ ਅਜਵਾਇਨ ਵਾਲਾ ਪੇਪਰ, ਉਸ ਨੂੰ ਆਪਣੇ ਸਿਰ ਤੋਂ ਲੈ ਕੇ ਪੈਰਾਂ ਤੱਕ ਅੱਠ ਵਾਰ ਵਾਰਨਾ ਹੈ। ਅੱਠ ਵਾਰ ਵਾਰਨ ਤੋਂ ਬਾਅਦ ਦੇ ਵਿੱਚ ਸੰਗਤ ਜੀ, ਤੁਸੀਂ ਉਸ ਨੂੰ ਲੈ ਕੇ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਇੱਕ ਪਾਥੀ ਲੈਣੀ ਹੈ, ਉਸ ਨੂੰ ਜਲਾ ਲੈਣਾ ਹੈ। ਜਦੋਂ ਉਸ ਦੇ ਵਿੱਚ ਥੋੜ੍ਹੀ ਥੋੜ੍ਹੀ ਅੱਗ ਰਹਿ ਜਾਂਦੀ ਹੈ, ਉਸ ਦੇ ਵਿੱਚ ਤੁਸੀਂ ਜਿਹੜਾ ਇਹ ਵਾਈਟ ਪੇਪਰ ਹੈ ਅਜਵਾਇਨ ਵਾਲਾ, ਇਸ 'ਤੇ ਤੁਹਾਡੀਆਂ ਜਿਹੜੀਆਂ ਪਰੇਸ਼ਾਨੀਆਂ ਲਿਖੀਆਂ ਹੋਈਆਂ ਨੇ, ਉਸ ਨੂੰ ਤੁਸੀਂ ਉਸ ਅੱਗ ਦੇ ਵਿੱਚ ਪਾ ਦੇਣਾ ਹੈ। ਆਪਾਂ ਸਭ ਤੋਂ ਪਹਿਲਾਂ ਨਹੀਂ ਪਾਉਣਾ, ਕਿਉਂਕਿ ਉਸ ਨੂੰ ਪੂਰੀ ਇੱਕਦਮ ਤੇਜ਼ ਅੱਗ ਬਾਲ ਲੈਣ ਦੇਣੀ ਚਾਹੀਦੀ ਹੈ। ਜਦੋਂ ਪੂਰੀ ਪਾਥੀ ਇੱਕਦਮ ਤੇਜ਼ ਬਲਣ ਲੱਗ ਪਈ ਤਾਂ ਉਸ ਦੇ ਵਿੱਚ ਅਜਵਾਇਨ ਵਾਲਾ ਜਿਹੜਾ ਪੇਪਰ ਸੀ ਚਿੱਟਾ, ਉਸ ਨੂੰ ਉਸ ਦੇ ਵਿੱਚ ਸੁੱਟ ਦੇਣਾ, ਜਿਸ ਦੇ ਵਿੱਚ ਤੁਹਾਡੀਆਂ ਪਰੇਸ਼ਾਨੀਆਂ ਲਿਖੀਆਂ ਹੋਈਆਂ ਨੇ। ਅੱਗ ਥੋੜ੍ਹੀ ਜਿਹੀ ਘੱਟ ਹੋ ਜਾਂਦੀ ਹੈ ਤੇ ਜਿਹੜੀ ਅਸੀਂ ਪਰਚੀ ਪਾਈ ਹੈ ਉਹ ਬਿਲਕੁਲ ਹੌਲੀ ਹੌਲੀ ਕਰਕੇ ਜਲ ਜਾਵੇਗੀ, ਕਿਉਂਕਿ ਉਸ ਦੇ ਵਿੱਚੋਂ ਸੰਗਤ ਜੀ ਜਿਹੜਾ ਧੂੰਆਂ ਉੱਠੇਗਾ ਉਹ ਘਰ ਦੇ ਵਿੱਚ ਬਾਹਰ ਉਹ ਘਰ ਦੇ ਵਿੱਚ ਜਾਵੇਗਾ, ਬਾਹਰ ਜਾਵੇ, ਘਰ ਦੇ ਵਿੱਚੋਂ ਬਾਹਰ ਜਾਵੇਗਾ, ਉਹ ਘਰ ਦੇ ਵਿੱਚੋਂ ਬਾਹਰ ਜਾਵੇਗਾ ਤੇ ਇਸ ਵਿੱਚ ਜੋ ਵੀ ਸੰਗਤ ਜੀ ਧੂੰਆਂ ਨਿਕਲਦਾ ਹੈ ਉਹ ਰਾਹੂ ਤੇ ਕੇਤੂ ਦਾ ਧੂੰਆਂ ਹੁੰਦਾ ਹੈ। ਸਾਡੀਆਂ ਜੋ ਪਰੇਸ਼ਾਨੀਆਂ ਮੁਸ਼ਕਲਾਂ ਹੁੰਦੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ। ਸਾਡੇ ਘਰ ਦੇ ਵਿੱਚ ਜੋ ਵੀ ਨੈਗੇਟਿਵਿਟੀ ਹੁੰਦੀ ਹੈ ਉਹ ਸਾਡੇ ਘਰ ਤੋਂ ਬਾਹਰ ਚਲੀ ਜਾਂਦੀ ਹੈ, ਜਿਸ ਦੇ ਨਾਲ ਸਾਧ ਸੰਗਤ ਜੀ ਸਾਡੇ ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਚਮਤਕਾਰ ਹੋਣਾ ਸ਼ੁਰੂ ਹੋ ਜਾਂਦਾ ਹੈ। ਸੰਗਤ ਜੀ, ਇਹ ਸੀ ਇੱਕ ਛੋਟਾ ਜਿਹਾ ਤੇ ਘਰੇਲੂ ਉਪਾਅ। ਇਸ ਨੂੰ ਤੁਸੀਂ ਸੋਮਵਾਰ ਦੀ ਰਾਤ ਨੂੰ ਵੀ ਕਰ ਸਕਦੇ ਹੋ ਤੇ ਐਤਵਾਰ ਦੀ ਰਾਤ ਨੂੰ ਵੀ ਕਰ ਸਕਦੇ ਹੋ। ਇਸ ਤੋਂ ਅੱਗੇ ਪਿੱਛੇ ਤੁਸੀਂ ਇਸ ਉਪਾਅ ਨੂੰ ਨਹੀਂ ਕਰਨਾ। ਬਿਲਕੁਲ ਸਿੰਪਲ ਤੇ ਸਰਲ ਉਪਾਅ ਹੈ। ਇਸ ਨੂੰ ਤੁਸੀਂ ਕਰਕੇ ਜ਼ਰੂਰ ਦੇਖੋ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੇਗਾ। ਸਾਧ ਸੰਗਤ ਜੀ, ਇਹ ਸੀ ਆਪਣੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।